ਹੁਣ ਜਿਨ੍ਹਾਂ ਨੂੰ ਆ ਚੁੱਭਦੀ ਹੈ, ਉਹਨਾਂ ਨੂੰ ਚੁਭੀ ਜਾਵੇ ਬਾਈ ਜੀ। ਇਹ ਤਾਂ ਹੁਣ ਮੈਟ ਗਾਲਾ ਤੱਕ ਪਹੁੰਚ ਗਈ ਹੈ, ਇਹ ਨਹੀਂ ਹਟਦੀ ਹੁਣ। ਸਾਡੀ ਵਾਰੀ ਬੜੀ ਲੇਟ ਆਈ ਹੈ ਤੇ ਹੁਣ ਅਸੀਂ ਛੇਤੀ ਨਹੀਂ ਹਟਦੇ। ਓ ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਇਸ ਬਾਤ ਦਾ ਗਵਾਹ ਖੁਦਾ ਗਵਾਹ, ਖੁਦਾ ਗਵਾਹ। ਤੇ ਪੰਜਾਬੀ ਰਲ ਕੇ ਬੈਠ ਗਿਆ, ਉੱਥੇ ਪੰਜਾਬ ਬਣ ਗਿਆ ਬਾਈ ਜੀ। ਅੱਜ ਸਾਡੇ ਲਈ ਆਸਟ੍ਰੇਲੀਆ ਨਹੀਂ, ਅੱਜ ਸਾਡੇ ਲਈ ਪੰਜਾਬ ਹੈ। ਔਰ ਦੁਨੀਆ ਦਾ ਹਰ ਕੋਨਾ ਪੰਜਾਬੀ ਨਾਲ ਗੂੰਜੂਗਾ, ਹਰ ਕੋਨਾ, ਕਿਉਂਕਿ ਸਾਡੇ ਬੰਦੇ ਹਰ ਕੋਨੇ 'ਚ ਬੈਠੇ ਆ। ਔਰ ਅਸੀਂ ਵੀ ਪੂਰਾ ਜ਼ੋਰ ਲਾਵਾਂਗੇ, ਦੁਨੀਆ ਦੀ ਵੱਡੀ ਤੋਂ ਵੱਡੀ ਸਟੇਜ ਤੇ ਪੰਜਾਬੀ ਬੋਲੀ ਜਾਊਗੀ, ਪੰਜਾਬੀ ਬੋਲੀ ਦੀਆਂ ਗੱਲਾਂ ਹੋਣਗੀਆਂ। ਅਸੀਂ ਵੀ ਪੂਰਾ ਜ਼ੋਰ ਲਾਵਾਂਗੇ, ਕੋਈ ਰੋਕ ਨਹੀਂ ਸਕਦਾ ਮਾਈ ਦਾ ਲਾਲ ਜੈਕਸਨ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਹੁਣ ਜਿਨ੍ਹਾਂ ਨੂੰ ਆ ਚੁੱਭਦੀ ਹੈ, ਉਹਨਾਂ ਨੂੰ ਚੁਭੀ ਜਾਵੇ ਬਾਈ ਜੀ। ਇਹ ਤਾਂ ਹੁਣ ਮੈਟ ਗਾਲਾ ਤੱਕ ਪਹੁੰਚ ਗਈ ਹੈ, ਇਹ ਨਹੀਂ ਹਟਦੀ ਹੁਣ। ਸਾਡੀ ਵਾਰੀ ਬੜੀ ਲੇਟ ਆਈ ਹੈ ਤੇ ਹੁਣ ਅਸੀਂ ਛੇਤੀ ਨਹੀਂ ਹਟਦੇ। ਓ ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ, ਇਸ ਬਾਤ ਦਾ ਗਵਾਹ ਖੁਦਾ ਗਵਾਹ, ਖੁਦਾ ਗਵਾਹ। ਤੇ ਪੰਜਾਬੀ ਰਲ ਕੇ ਬੈਠ ਗਿਆ, ਉੱਥੇ ਪੰਜਾਬ ਬਣ ਗਿਆ ਬਾਈ ਜੀ। ਅੱਜ ਸਾਡੇ ਲਈ ਆਸਟ੍ਰੇਲੀਆ ਨਹੀਂ, ਅੱਜ ਸਾਡੇ ਲਈ ਪੰਜਾਬ ਹੈ। ਔਰ ਦੁਨੀਆ ਦਾ ਹਰ ਕੋਨਾ ਪੰਜਾਬੀ ਨਾਲ ਗੂੰਜੂਗਾ, ਹਰ ਕੋਨਾ, ਕਿਉਂਕਿ ਸਾਡੇ ਬੰਦੇ ਹਰ ਕੋਨੇ 'ਚ ਬੈਠੇ ਆ। ਔਰ ਅਸੀਂ ਵੀ ਪੂਰਾ ਜ਼ੋਰ ਲਾਵਾਂਗੇ, ਦੁਨੀਆ ਦੀ ਵੱਡੀ ਤੋਂ ਵੱਡੀ ਸਟੇਜ ਤੇ ਪੰਜਾਬੀ ਬੋਲੀ ਜਾਊਗੀ, ਪੰਜਾਬੀ ਬੋਲੀ ਦੀਆਂ ਗੱਲਾਂ ਹੋਣਗੀਆਂ। ਅਸੀਂ ਵੀ ਪੂਰਾ ਜ਼ੋਰ ਲਾਵਾਂਗੇ, ਕੋਈ ਰੋਕ ਨਹੀਂ ਸਕਦਾ ਮਾਈ ਦਾ ਲਾਲ ਜੈਕਸਨ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।